ਸਸੀ ਗਾਲ ਜੀ ਰੋਪੜ ਸ਼ਹਿਰ ਦੇ ਨਾਲ ਜਿਹੜੇ ਕਰੀਬ 5 ਪਿੰਡਾਂ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਦੇ ਵਿੱਚ ਆਈਆਂ ਨੇ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਉਹਨਾਂ ਪਿੰਡਾਂ ਦੀਆਂ ਸਖਸੀਤਾ ਦੇ ਨਾਲ ਲਗਾਤਾਰ ਮੇਰੀਆਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਅੱਜ ਵੀ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਮੇਰੇ ਨਾਲ ਨੇ ਉਹਦੇ ਚਾਹੇ ਛੋਟਾ ਫੂਲ ਦੀ ਪੰਚਾਇਤ ਹੋਵੇ ਚਾਹੇ ਵੱਡਾ ਫੂਲ ਦੀ ਪੰਚਾਇਤ ਹੋਵੇ ਚਾਹੇ ਛੋਟੀ ਹਵੇਲੀ ਦੀ ਪੰਚਾਇਤ ਹੋਵੇ ਚਾਹੇ ਸ਼ਾਮਪੁਰੇ ਦੀ ਪੰਚਾਇਤ ਹੋਵੇ ਬੜੀ ਰੈਲੋਂ ਦੀ ਹਾਂਜੀ ਸੰਬਰਾਲਾ ਗੁਰਦਾਸਪੁਰਾ ਸੰਬਰਾਲਾ ਅਬੇਪੁਰ ਬੇਲੀਆਂ ਉਹਨਾਂ ਦੇ ਜਿਹੜੇ ਖੈਰਾਬਾਦ ਸਾਰੇ ਨਗਰ ਨਿਵਾਸੀ ਤੇ ਪੰਚਾਇਤਾਂ ਮੇਰੇ ਨਾਲ ਨੇ ਸੋ ਇਹਨਾਂ ਦੇ ਨਾਲ ਪਹਿਲਾਂ ਵੀ ਵਾਰ-ਵਾਰ ਮੀਟਿੰਗਾਂ ਦੇ ਵਿੱਚ ਇਹੀ ਗੱਲ ਹੋਈ ਹੈ ਕਿ ਤੁਹਾਨੂੰ ਮੇਰੇ ਹੁੰਦੇ ਹੋਏ ਬਿਲਕੁਲ ਵੀ ਕਬਰਾਨ ਦੀ ਲੋੜ ਨਹੀਂ ਹੈ ਬਿਲਕੁਲ ਵੀ ਕੋਈ ਹਹਾਕਾਰ ਚਾਣ ਦੀ ਲੋੜ ਨਹੀਂ ਹੈ ਜਿਨੇ ਵੀ ਆਪਣੀ ਜ਼ਮੀਨ ਦੇ ਲਈ ਕੋਈ ਵੀ ਸਹਿਮਤੀ ਜਿਹੜੀ ਨਹੀਂ ਦਿੱਤੀ ਉਥੇ ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਡੀ ਜ਼ਮੀਨ ਪਰ 1 ਇੰਚ ਦੇ ਉੱਪਰ ਵੀ ਕੋਈ ਆਂਚ ਜਿਹੜੀ ਉਹ ਨਹੀਂ ਆਏਗੀ ਤੁਹਾਡੀ ਸਹਿਮਤੀ ਤੋਂ ਬਿਨਾਂ ਮੈਂ ਤੁਹਾਡਾ ਐਮਐਲਏ ਹੋਣ ਦੇ ਨਾਤੇ ਤੁਸੀਂ ਮੈਨੂੰ ਆਪਣਾ ਨੁਮਾਇੰਦਾ ਬਣਾਇਆ ਹੋਇਆ ਤੁਹਾਡਾ ਤੁਹਾਡਾ ਨੁਮਾਇੰਦਾ ਤੁਹਾਡਾ ਵਕੀਲ ਤੁਹਾਡੀ وکਾਲਤ ਜਿਹੜੀ ਉਹ ਸਰਕਾਰ ਦੇ ਕੋਲ ਲਗਾਤਾਰ ਕਰ ਰਿਹਾ ਤੁਸੀਂ ਜਿਹੜੇ ਮਤੇ ਪਾਸ ਕੇ ਦਿੱਤੇ ਹੈ ਉਹ ਵੀ ਮੈਂ ਥਰੂ ਪ੍ਰੋਪਰ ਚੈਨਲ ਸਰਕਾਰ ਦੇ ਕੋਲ ਪੁੱਜਦੇ ਕੀਤੇ ਹੈ ਔਰ ਮੇਰੇ ਵੱਲੋਂ ਤੁਹਾਨੂੰ ਇਹ 200% ਇਸ ਚੀਜ਼ ਦਾ ਤੁਸੀਂ ਭਰੋਸਾ ਰੱਖੋ ਕਿ ਤੁਹਾਡੀ ਜ਼ਮੀਨ ਦੇ ਉੱਪਰ 1 ਇੰਚ ਦੇ ਉੱਪਰ ਵੀ ਜਿੱਥੇ ਤੁਸੀਂ ਕੋਈ ਸਹਿਮਤੀ ਕਿਸੇ ਨੇ ਨਹੀਂ ਦਿੱਤੀ 1 ਇੰਚ ਦੇ ਉੱਪਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਆਂਤ ਜਿਹੜੀ ਉਹ ਨਹੀਂ ਆਣ ਦਿੱਤੀ ਜਾਊਗੀ ਅਫਵਾਹਾਂ ਜਿਹੜੀਆਂ ਉਹ ਰੋਜ਼ ਆ ਜਾਂਦੀਆਂ ਨੇ ਕੋਈ ਕਦੇ ਕਹਿੰਦੇ ਜੀ ਇਹਦੇ ਉੱਪਰ ਜਿਹੜੀ ਸੇਲ ਪਰਚੇਜ਼ ਪਰ ਜ਼ਮੀਨ ਨੂੰ ਵੇਚਣ ਪਰ ਰੋਕ ਲਾਤੀ ਕੋਈ ਵੇਚਣ ਦੇ ਉੱਪਰ ਰੋਕ ਨਹੀਂ ਹੈ ਤੁਸੀਂ ਕਿਸੇ ਵੀ ਵੇਲੇ ਜਿਹੜੀ ਆਪਣੀ ਜ਼ਮੀਨ ਹੈ ਉਹ ਵੇਚ ਸਕਦੇ ਆ ਇੱਕ ਜਿਹੜੀ ਪਾਲਿਸੀ ਤੁਹਾਡੇ ਸਾਹਮਣੇ ਸਰਕਾਰ ਨੇ ਰੱਖੀ ਸੀ ਜੇਕਰ ਤੁਸੀਂ ਕਿਸੇ ਨੇ ਕੋਈ ਸਹਿਮਤੀ ਉਹ ਉਸ ਜਮੀਨ ਨੂੰ ਲੈਂਡ ਪੂਲਿੰਗ ਚ ਪਾਉਣ ਦੇ ਲਈ ਨਹੀਂ ਦਿੱਤੀ ਤਾਂ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਘਰੇ ਬੈਠ ਸਕਦੇ ਆ ਤੁਹਾਡੀ ਜਮੀਨ ਦੀ ਜ਼ਿੰਮੇਵਾਰੀ ਤੁਹਾਡੀ ਜਮੀਨ ਦੀ ਗਰੰਟੀ ਮੇਰੀ ਹੈ ਕਿ ਤੁਹਾਡੀ 1 ਇੰਚ ਵੀ ਜਮੀਨ ਕਿਸੇ ਵੀ ਪਾਸੇ ਧੱਕੇ ਨਾਲ ਨਹੀਂ ਜਾ ਸਕਦੀ ਇਹਦੀ ਮੈਂ ਪੂਰੀ ਜ਼ਿੰਮੇਵਾਰੀ ਚੱਕਦਾ ਉਹਦੀ ਗਰੰਟੀ ਚੱਕਦਾ ਕਿਉਂਕਿ ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਜ਼ਿੰਮੇਵਾਰੀ ਪੂਰੀ ਨਿਭਾਉਂਗਾ ਧੰਨਵਾਦ